ਪ੍ਰਧਾਨ ਜੀ ਬੜੀ ਮਿਹਨਤ ਕਰ ਰਹੇ ਨੇ। ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਮਛਿਆਣਾ ਸਾਹਿਬ ਬੜਾ ਸਿਰਤੋੜ ਮਿਹਨਤ ਕਰ ਰਹੇ ਨੇ ਔਰ ਉਸ ਮਿਹਨਤ ਦਾ ਜਿਸ ਸਦਕਾ ਸਿੱਟਾ ਇਹ ਨਿਕਲਿਆ ਕਿ ਸਾਡਾ ਗੁਰਾਇਆ ਬਲਾਕ ਆ ਜਿਹੜਾ, ਉਸ ਬਲਾਕ ਤੋਂ ਇਹ ਨੌਜਵਾਨ, ਇਹ ਵੀਰ ਸਾਡੇ ਨਾਲ ਅੱਜ ਬਲਾਕ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਪਈ ਹੈ ਇਹਨਾਂ ਤੇ, ਸੰਭਾਲਣਗੇ। ਔਰ ਇਹਨਾਂ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਘਰੇ ਬੈਠਣ ਵਾਲੀ ਆਪਣੀ ਜਥੇਬੰਦੀ ਨਹੀਂ ਪਿਆਰਿਓ, ਅਹੁਦੇ ਲੈ ਕੇ ਘਰੇ ਬੈਠਣ ਵਾਲਾ ਸਾਡਾ ਕੋਈ ਨਿਸ਼ਾਨਾ ਨਹੀਂ ਹੈ। ਮੈਂ ਜੇ ਆਪਦੀ ਗੱਲ ਕਰਾਂ, ਮੈਂ ਕੈਂਸਰ ਦਾ ਮਰੀਜ਼ ਹੋ ਕੇ ਦਿਨ ਰਾਤ ਤੁਰਿਆ ਫਿਰਦਾ ਤੇ ਮੈਂ ਤੁਹਾਡੇ ਤੋਂ ਵੀ ਇਹ ਉਮੀਦ ਕਰਦਾ ਕਿ ਤੁਸੀਂ ਤੁਹਾਨੂੰ ਪ੍ਰਮਾਤਮਾ ਨੇ ਤੰਦਰੁਸਤੀਆਂ ਦਿੱਤੀਆਂ, ਇਹਨਾਂ ਤੰਦਰੁਸਤੀਆਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਆਪਾਂ ਕਿਸਾਨੀ ਨੂੰ ਸਹੀ ਲੀਹਾਂ ਤੇ ਤੋਰ ਕੇ, ਸਹੀ ਲੜਾਈ ਵੱਲ ਨੂੰ ਸੇਧਿਤ ਕਰਕੇ ਸ਼ਾਂਤਮਈ ਲੜੀ ਜਾ ਰਹੀ ਲੜਾਈ ਦਾ ਹਿੱਸਾ ਬਣਾਈਏ ਤਾਂ ਕਿ ਆਪਾਂ ਆਪਦੀ ਕਿਸਾਨੀ ਨੂੰ ਬਚਾ ਸਕੀਏ। ਇਹ ਮੈਂ ਵੱਡੀ ਉਮੀਦ ਲੈ ਕੇ ਜਾ ਰਿਹਾ ਸਾਡੇ ਇਸ ਪ੍ਰਧਾਨ ਜੀਆਂ ਤੋਂ, ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਜੀਆਂ ਤੋਂ। ਇਧਰਲੇ ਪਾਸੇ ਸਾਡੇ ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਜੀ ਖੜੇ ਨੇ, ਇਹਦੇ ਸਾਡੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਪ੍ਰਧਾਨ ਜੀ ਖੜੇ ਨੇ। ਸਾਰਿਆਂ ਨੇ ਮਿਲ ਕੇ ਅੱਜ ਬੜੀ ਖੁਸ਼ੀ ਹੋਈ ਹੈ, ਸਾਰਿਆਂ ਨੇ ਬੜਾ ਉਤਸ਼ਾਹ ਦਿੱਤਾ ਹੈ ਕਿ ਭਾਵੇਂ ਸਾਡਾ ਇਹ ਨਵਾਂ ਸ਼ਹਿਰ ਜ਼ਿਲ੍ਹਾ ਬੜਾ ਥੋੜੇ ਸਮੇਂ 'ਚ ਹੀ ਡਿਵੈਲਪ ਹੋਇਆ, ਖੜਾ ਹੋਇਆ, ਲਗਭਗ ਕੋਈ ਪੰਜ ਚਾਰ ਮਹੀਨਿਆਂ ਤੋਂ ਹੀ, ਲੇਕਿਨ ਬੜਾ ਵੱਡਾ ਇਹਨਾਂ ਨੇ ਹੌਸਲਾ ਦਿੱਤਾ ਹੈ ਕਿ ਅਸੀਂ ਵੀ ਸੈਂਕੜੇ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ। ਬੜੀ ਖੁਸ਼ੀ ਹੋਈ ਹੈ। ਉਮੀਦ ਕਰਦਾ ਕਿ ਨਵੇਂ ਜ਼ਿਲ੍ਹੇ ਤੋਂ ਵੀ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਅਸੀਂ ਦਿੱਲੀ ਵੱਲ ਨੂੰ ਕੂਚ ਕਰੀਏ ਤਾਂ ਕਿ ਦਿੱਲੀ ਸਰਕਾਰ ਤੋਂ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਹੱਕੀ ਮੰਗਾਂ ਉਹ ਮਨਾ ਸਕੀਏ। ਅੰਦੋਲਨ ਕਰਨਾ, ਅੰਦੋਲਨ ਭਰਾਵੋ, ਸਰਕਾਰਾਂ ਦੇ ਨਾਲ ਤੁਹਾਡੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ, ਜਿੰਨਾ ਕੁ ਤੁਸੀਂ ਕਰ ਰਹੇ ਹੋ ਨਾ, ਮੈਂ ਤਾਂ ਹੀ ਕਹਿਣਾ ਹੁੰਦਾ ਕਿ ਆਪਦੇ ਟਰੈਕਟਰ ਟਰਾਲੀਆਂ ਟਰੈਕਟਰ ਕੱਢੋ, ਮਾਰਚ ਕਰੋ ਤਕੜੇ ਹੋ ਕੇ, ਇਹਨਾਂ ਦਾ ਰਿਜ਼ਲਟ ਜਾਣਾ ਹੈ। ਇਹਦਾ ਰਿਜ਼ਲਟ ਗਿਆ ਹੈ। ਸਰਕਾਰ ਨੇ ਰਾਤ ਸਾਡੇ ਨਾਲ ਮੀਟਿੰਗ ਵੀ ਕੀਤੀ ਹੈ, ਪੰਜਾਬ ਗਵਰਨਮੈਂਟ ਨੇ ਉਹਦੇ ਵਿੱਚ ਮੀਡੀਏਟਰ ਦਾ ਰੋਲ ਅਦਾ ਕੀਤਾ ਹੈ। ਤਿੰਨ ਮੰਤਰੀ ਆ ਕੇ ਮੀਟਿੰਗ ਕਰਕੇ ਗਏ ਨੇ। ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਦੇ ਉੱਤੇ ਡਿਟੇਲ ਨਾਲ, ਤੱਥਾਂ ਦੇ ਨਾਲ ਗੱਲ ਰੱਖੀ ਹੈ ਉਹਨਾਂ ਦੇ ਸਾਹਮਣੇ ਔਰ ਉਹਨਾਂ ਨੇ ਹੈਰਾਨ ਹੋਇਆ ਮੈਂ ਕੁਝ ਗੱਲਾਂ ਤੋਂ ਕਿ ਐਡੇ ਐਡੇ ਅਹੁਦਿਆਂ ਤੇ ਬੈਠੇ ਸਾਡੇ ਮੰਤਰੀ ਸਾਹਿਬਾਨਾਂ ਨੂੰ ਤੱਥਾਂ ਦਾ ਨਹੀਂ ਪਤਾ। ਔਰ ਉਹਨਾਂ ਨੇ ਕਿਹਾ ਵੀ ਇਹਨਾਂ ਤੱਥਾਂ ਦੀ ਅਸੀਂ ਘੋਖ ਕਰਕੇ ਅਸੀਂ ਹੋਰ ਮੰਤਰੀਆਂ ਨਾਲ, ਹੋਰ ਮੰਤਰਾਲਿਆਂ ਨਾਲ ਗੱਲ ਕਰਕੇ ਤੁਹਾਡੇ ਨਾਲ ਦੁਬਾਰਾ ਬੈਠਾਂਗੇ, ਗੱਲਬਾਤ ਕਰਾਂਗੇ। ਔਰ ਸਾਨੂੰ ਇਹ ਕਹਿ ਕੇ ਗਏ ਨੇ ਕਿ ਤੁਸੀਂ ਪੋਜ਼ਿਟਿਵ ਰਹੋ, ਤੁਸੀਂ ਸਾਡੇ ਲਈ ਗੱਲਬਾਤ ਅਸੀਂ ਦੁਬਾਰਾ ਫਿਰ ਕਰਨੀ ਚਾਹਾਂਗੇ। ਦੇਖੋ, ਸਾਡਾ ਹਮੇਸ਼ਾ ਇਹ ਹੁੰਦਾ ਹੈ, ਅਸੀਂ ਗੱਲਬਾਤ ਤੋਂ ਕਦੇ ਭੱਜਦੇ ਨਹੀਂ। ਗੱਲਬਾਤ ਲਈ ਕੱਲ੍ਹ ਵੀ ਤਿਆਰ ਸੀ, ਅੱਜ ਵੀ ਤਿਆਰ ਹਾਂ ਤੇ ਅੱਗੇ ਵੀ ਤਿਆਰ ਰਹਾਂਗੇ। ਸੋ ਇਸ ਕਰਕੇ ਇਹ ਆਪਣਾ ਤੁਹਾਡਾ ਪ੍ਰੈਸ਼ਰ ਆ, ਤੁਹਾਡਾ ਦਬਾਅ ਹੈ, ਇਹਨੂੰ ਆਪਾਂ ਹੋਰ ਵਧਾਉਣ ਦਾ ਯਤਨ ਕਰਨਾ ਹੈ। ਤੇਰਾਂ ਦਾ ਪ੍ਰੋਗਰਾਮ ਹੈ ਜਿਹੜਾ ਸਾਡਾ, ਉਹ ਐਜ਼ it is ਜਾਰੀ ਹੈ। ਉਹਦੇ 'ਚ ਕਿਸੇ ਤਰ੍ਹਾਂ ਦੀ ਭਾਵੇਂ ਸਾਡੇ ਨਾਲ ਮੀਟਿੰਗਾਂ ਹੋਈ ਜਾਂਦੀਆਂ ਨੇ, ਮੀਟਿੰਗਾਂ ਹੋਰ ਵੀ ਦੋਸਤੋ ਹੋ ਸਕਦੀਆਂ, ਲੇਕਿਨ ਉਹਨਾਂ ਮੀਟਿੰਗਾਂ ਦਾ ਅਰਥ ਇਹ ਨਹੀਂਗਾ ਕਿ ਮੀਟਿੰਗ ਹੋ ਗਈ ਤਾਂ ਸ਼ਾਇਦ ਸਾਡਾ ਮਸਲਾ ਹੱਲ ਹੋ ਗਿਆ। ਸਾਡਾ ਮਸਲਾ ਜਦੋਂ ਹੱਲ ਹੋਣਾ, ਅਸੀਂ ਤੁਹਾਨੂੰ ਦੱਸਾਂਗੇ ਕਿ ਭਰਾਵੋ, ਅੱਜ ਇੰਨਾ ਕੁ ਮਸਲਾ ਆਹ ਹੱਲ ਹੋ ਗਿਆ, ਫਿਰ ਆਪਾਂ ਗੱਲ ਨੂੰ ਅੱਗੇ ਤੋਰਾਂਗੇ। ਉਨੀ ਦੇਰ ਤੱਕ ਤੁਸੀਂ ਸਾਰਿਆਂ ਨੇ ਉਸੇ ਗੱਲ ਤੇ ਰਹਿਣਾ ਹੈ ਕਿ ਸਾਡਾ ਤੇਰਾਂ ਦਾ ਜਿਹੜਾ ਪ੍ਰੋਗਰਾਮ ਹੈ ਕੂਚ ਦਾ, ਉਹ ਐਜ਼ it is ਕਾਇਮ ਹੈ, ਉਹਦੇ ਤੇ ਅਸੀਂ ਪਹਿਰਾ ਦੇਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।